ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ CITY TIMES ਤੇ ਮੈਂ ਹਰਜਿੰਦਰ ਸਿੰਘ ਕੋਹਲੀ। ਸੋ ਇੱਕ ਵਾਰੀ ਫਿਰ ਪੰਜਾਬ ਦੀ ਸਿਆਸਤ ਦੇ ਉੱਪਰ ਵਿਚਾਰ ਚਰਚਾ ਕਰਨ ਲਈ ਅੱਜ ਮੇਰੇ ਵਿਚਕਾਰ ਨੇ ਸਰਦਾਰ ਅਮਰੀਕ ਸਿੰਘ ਬੰਗੜ ਜੀ, ਜਿਨ੍ਹਾਂ ਨੇ ਬੜਾ ਲੰਬਾ ਅਰਸਾ, ਮੈਂ ਕਹੂੰਗਾ ਵੀ ਇੱਕ ਤਜਰਬਾ, ਇੱਕ ਸਿਆਸੀ ਤਜਰਬਾ ਔਰ ਖਾਸ ਕਰ ਆਮ ਆਦਮੀ ਪਾਰਟੀ ਦੇ ਨਾਲ ਜੁੜੇ। 2022 ਦੀਆਂ ਚੋਣਾਂ ਬੇਮਿਸਾਲ ਜਿੱਤ, ਬਹੁਤ ਕੰਮ ਕੀਤਾ। 2024 ਦੇ ਵਿੱਚ ਲੋਕ ਸਭਾ ਚੋਣਾਂ ਆਈਆਂ, ਉਹਦੇ ਵਿੱਚ ਕੰਮ ਕੀਤਾ ਔਰ ਬਤੌਰ ਪਾਰਟੀ ਨੇ ਇਹਨਾਂ ਨੂੰ ਵਧੀਆ ਅਹੁਦੇ ਨਾਲ ਨਿਵਾਜਿਆ ਹੈ। ਇਹ ਬਤੌਰ ਐਸਸੀ ਵਿੰਗ ਦੇ ਵਾਈਸ ਪ੍ਰੈਜ਼ੀਡੈਂਟ ਨੇ ਔਰ ਜੁਆਇੰਟ ਸੈਕਟਰੀ ਨੇ ਮੇਨ ਵਿੰਗ ਦੇ ਵਿੱਚ। ਔਰ ਬੰਗੜ ਸਾਹਿਬ, ਤੁਹਾਡਾ ਸਵਾਗਤ ਹੈ ਜੀ।
Thank you ਜੀ। CITY TIME channel ਦੇ ਸਰੋਤਿਆਂ ਦਾ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।
ਬੰਗੜ ਸਾਹਿਬ, ਅੱਜ ਜੇਕਰ ਗੱਲ ਕਰ ਲਈਏ ਆਮ ਆਦਮੀ ਪਾਰਟੀ ਦੀ, ਪੰਜਾਬ ਦੇ ਅੰਦਰ ਸਰਕਾਰ ਬਣੀ, ਇੱਕ 2022 ਦੇ ਵਿੱਚ ਜੋ ਹਲਚਲ ਹੋਈ, ਜੋ ਮਾਹੌਲ ਬਣਿਆ, 92 ਸੀਟਾਂ ਲੈ ਕੇ ਤੁਸੀਂ ਪੰਜਾਬ 'ਚ ਆਏ, ਪਰ ਲਗਾਤਾਰ ਹੁਣ 3.5 ਸਾਲ ਦੀ ਕਾਰਗੁਜ਼ਾਰੀ ਨੂੰ ਦੇਖੀਏ ਔਰ 1.5 ਸਾਲ ਰਹਿ ਚੁੱਕਾ ਹੈ ਤਕਰੀਬਨ, 2027 ਦੀਆਂ ਤਿਆਰੀਆਂ ਵੀ ਸ਼ੁਰੂ ਹੋ ਗਈਆਂ ਨੇ। ਕਿਸ ਤਰ੍ਹਾਂ ਦਾ ਮਾਹੌਲ ਦੇਖ ਰਹੇ ਹੋ, ਖਾਸ ਕਰ ਜਿਵੇਂ ਤੁਸੀਂ ਐਸਸੀ ਵਿੰਗ ਨੂੰ ਵੀ ਰਿਪਰੈਜ਼ੈਂਟ ਕਰਦੇ ਹੋ ਆਪਣੇ, ਕਿਸ ਤਰ੍ਹਾਂ ਦਾ ਮਾਹੌਲ ਹੈ?
ਦੇਖੋ, ਜਿਹੜਾ ਮਾਹੌਲ ਤੁਸੀਂ ਦੇਖਿਆ ਕਿ 92 ਸੀਟਾਂ ਲੈ ਕੇ ਅਸੀਂ ਸਰਕਾਰ ਬਣਾਈ ਸੀਗੀ ਆਮ ਆਦਮੀ ਪਾਰਟੀ ਦੀ, ਅਤੇ ਉਹਦੇ ਵਿੱਚ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਕਿ ਜਿੱਥੋਂ ਤੱਕ ਮਾਹੌਲ ਦੀ ਗੱਲ ਕਰਦੇ ਹਾਂ, ਮਾਹੌਲ ਤੁਸੀਂ ਦੇਖ ਹੀ ਲਿਆ ਕਿ ਜਲੰਧਰ ਦੀਆਂ ਇਲੈਕਸ਼ਨਾਂ 'ਚ ਬਾਈ ਇਲੈਕਸ਼ਨ ਹੋਈ ਹੈ ਅਤੇ ਲੁਧਿਆਣੇ ਦੀ ਹੋਈ ਹੈ, ਉਹਦੇ ਵਿੱਚ ਜਿਹੜੀ ਲਾਮਿਸਾਲ ਜਿੱਤ ਹੋਈ ਹੈ ਪਾਰਟੀ ਦੇ ਜਿਹੜੇ ਸਾਡੇ ਕੈਂਡੀਡੇਟ ਜਿੱਤੇ ਨੇ, ਤਾਂ ਉਹ ਇੱਕ ਮਾਹੌਲ, ਇੱਕ ਵਧੀਆ ਮਾਹੌਲ ਹੈ ਪਾਰਟੀ ਦੇ ਪ੍ਰਤੀ ਲੋਕਾਂ ਦੇ ਵਿੱਚ, ਤਾਂ ਹੀ ਉਹ ਜਿਹੜੇ ਸਾਡੇ ਨੁਮਾਇੰਦੇ ਬਣੇ।
ਜੀ ਬਿਲਕੁਲ ਜੀ। ਸੋ ਜਿਸ ਤਰ੍ਹਾਂ ਤੁਸੀਂ ਗੱਲਬਾਤ ਕੀਤੀ ਹੈ ਜੀ, ਬੜਾ ਅੱਛਾ ਕੰਮ ਕੀਤਾ, ਲੋਕਾਂ 'ਚ ਬੜਾ ਇੱਕ ਵਧੀਆ ਸੀਗਾ। ਜਿਵੇਂ ਤੁਸੀਂ ਦੱਸਿਆ ਵੀ ਕ੍ਰਾਂਤੀ ਦੀ ਗੱਲ ਵਿੱਚ ਮੈਂ ਜ਼ਰੂਰ ਦੱਸਾਂਗਾ ਵੀ ਜਿਵੇਂ ਆਮ ਆਦਮੀ ਪਾਰਟੀ ਨੇ ਸਿਹਤ ਕ੍ਰਾਂਤੀ ਲੈ ਕੇ ਆਂਦੀ, ਐਜੂਕੇਸ਼ਨ ਕ੍ਰਾਂਤੀ ਲੈ ਕੇ ਆਂਦੀ, ਬਿਜਲੀ ਮਾਫ ਦਿੱਤੀ, ਲੋਕ ਗਰੰਟੀਆਂ ਦਿੱਤੀਆਂ ਆਮ ਆਦਮੀ ਪਾਰਟੀ ਨੇ। ਕੀ ਲੱਗਦਾ ਵੀ ਹੁਣ ਅਗਲੇ 2027 ਦੇ ਵਿੱਚ ਕੀ ਸਮਝਦੇ ਹੋ ਵੀ ਕਿਉਂਕਿ ਹੁਣ ਕਿਤੇ ਨਾ ਕਿਤੇ ਪੰਜਾਬ ਦੇ ਅੰਦਰ ਜੇਕਰ ਗੱਲ ਕਰੀਏ, ਓਪੋਜੀਸ਼ਨ ਜਿਹੜੀ ਹੈ ਹੁਣ ਬੀਜੇਪੀ ਜਿਹੜੀ ਹੈ ਪੰਜਾਬ ਤੇ ਹਾਵੀ ਹੋ ਰਹੀ ਹੈ?
ਬੀਜੇਪੀ ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ, ਪਰ ਪੰਜਾਬ ਦੇ ਲੋਕ ਇਹਨੂੰ ਸਵੀਕਾਰਦੇ ਨਹੀਂ ਹੈਗੇ, ਕਿਉਂਕਿ ਉਹ ਇੱਕ ਜਿਹੜੀ ਆ ਦੇਖ ਹੀ ਰਹੇ ਆ ਕਿ ਪੂਰੇ ਭਾਰਤ ਦੇ ਵਿੱਚ ਕਿਵੇਂ ਉਹ ਠੱਗੀਆਂ ਠੋਰੀਆਂ ਲਾ ਕੇ ਜਿਹੜੇ ਉਹ ਸਰਕਾਰਾਂ ਆਪ ਜਿੱਤੇ ਨੇ, ਜਿਹੜੇ ਸਾਡੇ MP ਨੇ, ਅਤੇ ਪੰਜਾਬ ਦੇ ਵਿੱਚ ਵੀ ਇਹਨਾਂ ਦਾ ਕੋਈ ਆਧਾਰ ਨਹੀਂ ਹੈ, ਨਾ ਪਹਿਲਾਂ ਸੀਗਾ ਨਾ ਹੁਣ ਹੈਗਾ। ਅਤੇ ਪਹਿਲਾਂ ਵੀ ਇਹ ਕਿਸੇ ਦੇ ਵਿਸਾਖੀਆਂ ਦੇ ਸਿਰ 'ਤੇ ਚੱਲਦੇ ਸੀਗੇ ਅਤੇ ਹੁਣ ਵੀ ਪੰਜਾਬ ਦੇ ਲੋਕ ਇਹਨਾਂ ਨੂੰ ਸਵੀਕਾਰ ਨਹੀਂ ਕਰਦੇ ਅਤੇ ਆਮ ਆਦਮੀ ਪਾਰਟੀ ਜਿਹੜੀ ਸਰਕਾਰ 27 ਦੇ ਵਿੱਚ ਬਣਨੀ ਤੈਅ ਆ, ਕਿਉਂਕਿ ਸਰਕਾਰ ਨੇ ਜਿਹੜੇ ਕੰਮ ਕੀਤੇ ਨੇ, ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਆ ਕਿ ਬਾਬਾ ਸਾਹਿਬ ਡਾਕਟਰ BR Ambedkar ਜੀ ਨੇ ਨੂੰ ਜਿਹੜੀ ਮੂਲ ਧਾਰਾ ਜਿਹੜੀ ਉਹਨਾਂ ਨੂੰ ਲੈ ਕੇ ਅਤੇ ਸ਼ਹੀਦ ਭਗਤ ਸਿੰਘ ਨੂੰ ਬੇਸ ਮੰਨ ਕੇ ਜਿਹੜੀ ਆ ਕ੍ਰਾਂਤੀਕਾਰੀ ਜਿਹੜੀ ਚੀਜ਼ਾਂ ਹੋਈਆਂ ਨੇ, ਬੇਸ ਮੰਨ ਕੇ ਅਸੀਂ ਇਹ ਸਰਕਾਰ ਜਿਹੜੀ ਆ ਕੰਮ ਕਰ ਰਹੀ ਹੈ। ਅੱਜ ਲੋਕਾਂ ਨੂੰ ਹਰ ਜਗ੍ਹਾ ਦੇ ਉੱਤੇ ਕੋਈ ਨਾ ਕੋਈ ਫੈਸਿਲਿਟੀ ਜਿਵੇਂ ਮਿਲੀ ਹੈ। ਤੁਸੀਂ ਗੱਲ ਕੀਤੀ ਆ ਬਿਜਲੀ ਦੀ, 300 ਯੂਨਿਟਾਂ ਦੇ ਕੇ ਜਿਹੜੀਆਂ ਇੱਕ ਮਹੀਨੇ ਦੀਆਂ, 600 2 ਮਹੀਨੇ ਦੀਆਂ, ਤਾਂ ਉਹਦੇ ਨਾਲ ਮੇਰਾ ਖਿਆਲ ਆ ਵੀ 95% ਤੋਂ ਉੱਤੇ ਜਿਹੜੇ ਬਿੱਲ ਨੇ ਲੋਕਾਂ ਦੇ ਫਰੀ ਹੋ ਰਹੇ ਨੇ। ਲੋਕ ਖੁਸ਼ ਨੇ, ਪੰਜਾਬ ਦੇ ਵਿੱਚ ਗਰੀਬ ਲੋਕ ਬੜੇ ਖੁਸ਼ ਨੇ, ਕਿਉਂਕਿ ਉਹਨਾਂ ਨੂੰ ਜਿੱਥੇ ਉਹ ਬਿੱਲ 3-3 ਹਜ਼ਾਰ ਰੁਪਈਆ ਗਰੀਬ ਬੰਦਾ ਭਰਦਾ ਸੀਗਾ, ਅੱਜ ਉਹਨਾਂ ਨੂੰ ਬਿੱਲ ਨਹੀਂ ਆਉਂਦੇ ਹੈਗੇ, ਉਹ ਹੋਇਆ।
ਬਿਲਕੁਲ
ਇਸੇ ਤਰ੍ਹਾਂ ਐਜੂਕੇਸ਼ਨ ਦੇ ਵਿੱਚ ਕਾਇਆਕਲਪ ਹੋ ਰਹੀ ਆ। ਦੇਖੋ ਕਿੰਨੇ ਸਕੂਲ ਆਫ ਐਮੀਨੈਂਸ ਬਣੇ ਨੇ, ਉਹਨਾਂ ਦੇ ਵਿੱਚ ਵੀ ਤੁਸੀਂ ਦੇਖਦੇ ਹੋ ਵੀ ਕਿੰਨਾ ਵਧੀਆ ਰਿਸਪੋਂਸ ਆ। ਐਤਕੀ ਪਹਿਲੀ ਵਾਰ ਹੈ ਕਿ ਪੰਜਾਬ ਦੇ ਸਕੂਲਾਂ ਦਾ ਜਿਹੜਾ ਰਿਜ਼ਲਟ ਹੈ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਕਿਤੇ ਬੈਟਰ ਹੋਇਆ ਹੈਗਾ।
ਬਿਲਕੁਲ
ਉਹ ਇਹੀ ਕਾਰਨ ਹੈ ਕਿ ਪੰਜਾਬ ਦੀ ਜਿਹੜੀ ਕਾਰਜਸ਼ੈਲੀ ਹੈ ਉਹ ਵਧੀਆ। ਆ ਸਿੱਖਿਆ ਦੇ ਲੈਵਲ ਦੇ ਉੱਤੇ ਜੇ ਦੇਖਿਆ ਜਾਵੇ ਤਾਂ ਸਾਡਾ ਪੰਜਾਬ ਆ ਇਹ ਇਸ ਵਾਰ ਪਹਿਲੀ ਵਾਰ ਹੋਇਆ ਕਿ ਪਹਿਲੇ ਨੰਬਰ 'ਤੇ ਆਇਆ। ਇਹੀ ਕਾਰਨ ਹੈ ਕਿ ਜੇ ਕੰਮ ਕੀਤਾ।
ਬਿਲਕੁਲ। ਬੰਗੜ ਸਾਹਿਬ, ਇੱਕ ਚੀਜ਼ ਹੋਰ ਵੀ, ਇਹ ਤਾਂ ਰਹੀਆਂ ਬੇਸਿਕ ਸੁਵਿਧਾਵਾਂ ਲੋਕਾਂ ਨੂੰ ਦੇਣ ਦੀ ਗੱਲ ਕੀਤੀ, ਜਿਹੜੇ ਵੋਟਾਂ ਲੈਣ ਦੀ ਗੱਲ ਹੁੰਦੀ ਹੈ, ਕਿਉਂਕਿ ਇਹ ਬੇਸਿਕ ਸੁਵਿਧਾਵਾਂ। ਪਰ ਜੇਕਰ ਮੈਂ ਹੁਣ ਤੁਹਾਡੀ ਗੱਲ ਕਰਾਂ, ਓਪੋਜੀਸ਼ਨ ਦੇਖੋ ਹਮੇਸ਼ਾ ਹੀ ਬੋਲਦੀ ਹੈ ਜੀ, ਜਦੋਂ ਤੱਕ ਓਪੋਜੀਸ਼ਨ ਨਹੀਂ ਹੋਏਗੀ ਤਾਂ ਤੁਸੀਂ ਆਪਣੇ ਮੁੱਦੇ ਜਾਂ ਆਪਣੇ ਚੀਜ਼ਾਂ ਕਿਵੇਂ ਅੱਗੇ ਲੋਕਾਂ ਦੇ ਅੱਗੇ ਰੱਖੋਗੇ ਜਾਂ ਲੋਕਾਂ ਨੂੰ ਕਿਸ ਤਰ੍ਹਾਂ ਦੀਆਂ ਸੁਵਿਧਾਵਾਂ ਦਿਓਗੇ? ਪਰ ਓਪੋਜੀਸ਼ਨ ਹੁਣ ਹਾਲ ਹੀ ਦੇ ਵਿੱਚ ਤੁਸੀਂ ਪੰਜਾਬ ਜਿਹੜਾ ਸਾਡਾ ਕਿਸਾਨੀ ਸੂਬਾ ਹੈ ਜੀ, ਪੰਜਾਬ ਦੇ ਵਿੱਚ ਕਿਸਾਨ ਦੀ ਜਿਹੜੀ ਬੜੀ ਵੱਡੀ ਵੋਟ ਹੈ, ਔਰ ਜੇਕਰ ਮੈਂ ਤੁਹਾਡੀ ਪਾਰਟੀ ਦੀ ਗੱਲ ਕਰਾਂ, ਪਿਛਲੇ ਦਿਨੀ ਉਹਨਾਂ ਵੱਲੋਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਬਿੱਲ ਪਾਸ ਦੀ ਮਤਾ ਪਾਇਆ ਗਿਆ, ਪਰ ਉਹ ਬਿੱਲ ਉਹਨਾਂ ਨੇ ਵਾਪਸ ਲੈਣਾ ਪਿਆ। ਵਿਰੋਧੀਆਂ ਨੇ, ਓਪੋਜੀਸ਼ਨ ਨੇ ਇਸ ਦਾ ਵਿਰੋਧ ਕੀਤਾ। ਕੀ ਲੱਗਦਾ ਵੀ ਇਸ ਚੀਜ਼ ਦਾ ਅਸਰ ਹੋਏਗਾ ਪੰਜਾਬ ਦੇ ਲੋਕਾਂ 'ਤੇ?
ਨਹੀਂ ਹੋਏਗਾ, ਕਿਉਂਕਿ ਪਤਾ ਕੀ ਗੱਲ ਹੈ ਵੀ ਸਰਕਾਰਾਂ ਦੀ ਇੱਕ ਹੁੰਦੀ ਆ ਪਾਲਿਸੀ ਬਣਾਉਣੀ, ਜ਼ਰੂਰ ਬਣਾਉਣੀ ਚਾਹੇ ਹਰ ਇੱਕ ਕੋਈ ਵੀ ਸਰਕਾਰ ਹੋਵੇ ਪਾਲਿਸੀਆਂ ਬਣਾਉਂਦੀ ਹੈ। ਜਦੋਂ ਲੋਕਾਂ ਵਿੱਚ ਉਹਦੀ ਗੱਲ ਚੱਲਦੀ ਹੈ ਤਾਂ ਕਈ ਵਾਰ ਲੋਕਾਂ ਨੂੰ ਪਸੰਦ ਆਉਂਦੀ ਹੈ, ਕਈ ਵਾਰ ਨਹੀਂ ਆਉਂਦੀ। ਜੇ ਆਮ ਜਿਹੜੀ ਸਾਡੇ ਮੁੱਖ ਮੰਤਰੀ ਸਰ ਭਗਵੰਤ ਸਿੰਘ ਮਾਨ ਜੀ ਨੇ, ਉਹਨਾਂ ਦੀ ਇੱਕੋ ਹੀ ਗੱਲ ਹੈ ਕਿ ਵੀ ਮੈਂ ਲੋਕਾਂ ਦੇ ਮੁਤਾਬਕ ਚੱਲਣਾ, ਨਾ ਕਿ ਮੈਂ ਡਿਕਟੇਟਰ ਬਣਨਾ। ਇਹੀ ਕਾਰਨ ਹੈ ਕਿ ਉਹਨਾਂ ਨੇ ਪਾਲਿਸੀ ਲਿਆਂਦੀ ਸੀ, ਜੇ ਪੰਜਾਬ ਦੇ ਕਿਸਾਨਾਂ ਨੂੰ ਉਹ ਨਹੀਂ ਹੋਈ ਤਾਂ ਵਾਪਸ ਲੈ ਲਈ ਹੈ। ਇਹਦੇ ਵਿੱਚ ਜਦੋਂ ਵਾਪਸ ਲੈ ਲਈ ਹੈ, ਕੱਲ੍ਹ ਉਹਦਾ ਡੀ ਨੋਟੀਫਾਈ ਵੀ ਹੋ ਗਿਆ ਹੈਗਾ। ਇਸ ਕਰਕੇ ਇਹੀ ਕਾਰਨ ਹੈ ਕਿ ਜਿਹੜੀ ਸਰਕਾਰ ਆ ਇਹ ਲੋਕਾਂ ਦੀ ਚੁਣੇ ਦੀ ਸਰਕਾਰ ਆ, ਲੋਕਾਂ ਦੇ ਹੱਕ ਦੇ ਵਿੱਚ ਜੋ ਲੋਕਾਂ ਨੂੰ ਫਾਇਦਾ ਜਿਹਦੇ ਨਾਲ ਮਿਲਦਾ ਉਹ ਕੰਮ ਕਰਨੇ ਨੇ। ਲੋਕਾਂ ਦੀ ਸਲਾਹ ਲੈਣੀ ਬਣਦੀ ਹੈ, ਕਿਉਂਕਿ ਜੇ ਉਹਨਾਂ ਨੇ ਲੋਕਾਂ ਨੇ ਇਹ ਗੱਲ ਕਹੀ ਹੈ, ਕਿਸਾਨਾਂ ਨੇ ਗੱਲ ਕਹੀ ਹੈ ਵੀ ਲੈਂਡ ਪੂਲਿੰਗ ਪਾਲਿਸੀ ਸਾਨੂੰ ਨਹੀਂ ਹੈਗੀ ਠੀਕ, ਤਾਂ ਵਾਪਸ ਲੈ ਲਈ, ਕੋਈ ਹਰਜ ਨਹੀਂ ਹੈ ਇਹਦੇ ਨਾਲ, ਇਹਦਾ ਕੋਈ ਨੁਕਸਾਨ ਨਹੀਂ ਹੋਏਗਾ।
ਪਰ ਉਹ ਜਿਵੇਂ ਨਹੀਂ, ਪਰ ਜਿਵੇਂ ਬੰਗੜ ਸਾਹਿਬ ਦੇਖਿਆ, ਪਰ ਵਿਰੋਧ ਵੀ ਹੋਇਆ ਜੀ, ਵਿਰੋਧ ਹੋਣ ਤੋਂ ਬਾਅਦ ਇਹ ਫੈਸਲਾ ਲਿਆ ਗਿਆ।
ਦੇਖੋ, ਜਿਹੜਾ ਵਿਰੋਧ ਤਾਂ ਪੋਲੀਟੀਕਲ ਪਾਰਟੀ ਨੇ, ਜਿਹੜੇ ਆਪੋਜੀਸ਼ਨ ਪਾਰਟੀਆਂ ਨੇ, ਉਹਨਾਂ ਨੇ ਇੱਕ ਬਣਾਇਆ ਹੋਇਆ। ਹੁਣ ਵਿਧਾਨ ਸਭਾ ਦੇ ਵਿੱਚ ਕੋਈ ਮੁੱਦਾ ਨਹੀਂ ਹੁੰਦਾ, ਐਵੇਂ ਬਿਨਾਂ ਵਜ੍ਹਾ 'ਤੇ ਬੋਲੀ ਜਾਂਦੇ ਨੇ ਉਹ ਕੋਈ। ਇਹੀ ਕਾਰਨ ਆ ਕਿ ਜਿਹੜਾ ਕਿਸਾਨਾਂ ਨੇ ਜਾਂ ਕਿਸੇ ਨੂੰ ਹੋਰ ਪੋਲੀਟੀਕਲ ਪਾਰਟੀਆਂ ਨੇ, ਹੁਣ ਮੈਂ ਸੁਣ ਰਿਹਾ ਸੀ ਉਹ ਸੁਖਬੀਰ ਬਾਦਲ ਜੀ ਕਹਿ ਰਹੇ ਸੀਗੇ ਵੀ ਸਾਡੇ ਕਰਕੇ ਕਹਿੰਦੇ ਵੀ ਇਹ ਵਾਪਸ ਲੈ ਲਈ ਆ, ਅਤੇ ਉਹ ਕਾਂਗਰਸ ਕਹਿੰਦੇ ਸਾਡੇ ਵਾਸਤੇ। ਇਹ ਸਿਹਰਾ ਤਾਂ ਹਰ ਇੱਕ ਲੈਣਾ ਚਾਹੁੰਦਾ, ਪਰ ਅਸੀਂ ਬੇਸਿਕਲੀ ਜਿਹੜੀ ਕੰਮ ਆ ਜਿਹੜਾ ਇਹ ਲੋਕਾਂ ਦੇ ਨੂੰ ਜੋ ਕਿਸਾਨਾਂ ਨੂੰ ਮਨਜ਼ੂਰ ਸੀਗਾ, ਅਸੀਂ ਉਹ ਆਪਣੇ ਉਹ ਦੇਖ ਕੇ ਲਿਆਂਦੀ ਸੀਗੀ ਅਤੇ ਉਹਨਾਂ ਨੂੰ ਨਹੀਂ ਮਨਜ਼ੂਰ, ਅਸੀਂ ਵਾਪਸ ਲੈ ਲਈ। ਇਹ
ਬੰਗੜ ਸਾਹਿਬ, ਇੱਕ ਚੀਜ਼ ਹੋਰ ਵੀ ਹੈ ਵੀ ਜਿੱਦਾਂ ਆਮ ਆਦਮੀ ਪਾਰਟੀ ਨੇ ਗਰੰਟੀਆਂ ਦਿੱਤੀਆਂ ਸੀਗੀਆਂ, ਗਰੰਟੀਆਂ ਦੇ ਵਿੱਚ ਇੱਕ ਅਹਿਮ ਗਰੰਟੀ ਸੀ ਮਹਿਲਾਵਾਂ ਦੀ, ਕਿਉਂਕਿ ਮਹਿਲਾਵਾਂ ਦੀ ਵੀ ਕਾਫੀ ਪ੍ਰਤੀਸ਼ਤ ਵੋਟ ਹੈ। ਜੇਕਰ ਪੰਜਾਬ 'ਚ ਗੱਲ ਕਰੀਏ ਤਾਂ ਮਹਿਲਾਵਾਂ ਅੱਜ ਵੀ ਆਪਣਾ 1000 ਰੁਪਏ ਉਡੀਕ ਰਹੀਆਂ। ਕੀ ਲੱਗਦਾ ਵੀ ਹੁਣ 2027 ਤੋਂ ਪਹਿਲਾਂ ਆਮ ਆਦਮੀ ਪਾਰਟੀ ਜਿਹੜੀ ਹੈ ਮਹਿਲਾਵਾਂ ਨੂੰ ਵੀ ਖੁਸ਼ ਕਰੇਗੀ?
ਦੇਖੋ, ਇਹ ਜਿਹੜੀ 1000 ਤੋਂ 1100 ਸਾਡੇ CM ਸਾਹਿਬ ਨੇ ਕੀਤਾ ਹੈ ਅਨਾਉਂਸ, ਇਹ ਕਰਨਗੇ, ਪਰ ਇਹਦੇ ਨਾਲ ਦੇਖੋ ਨਾ ਵੀ ਜਿਹੜੀਆਂ ਅਸੀਂ ਗਰੰਟੀਆਂ ਨਹੀਂ ਵੀ ਕੀਤੀਆਂ ਸੀ ਉਹ ਵੀ ਕੀਤਾ। ਹੁਣ ਸੜਕ ਸੁਰੱਖਿਆ ਫੋਰਸ ਲਾਈ ਆ, ਉਹਦੇ ਵਿੱਚ ਕਿੰਨੇ ਮਤਲਬ ਜਿਹੜੇ ਮੌਤ ਦੇ ਮੂੰਹ ਤੋਂ ਬਚਾਏ ਨੇ। ਅਤੇ ਇਸੇ ਤਰ੍ਹਾਂ ਹੀ ਮਤਲਬ ਹੁਣ ਆਹ ਹੈਲਥ ਸਕੀਮ ਆਈ ਜਿਹੜੀ ਹੁਣ 10 ਲੱਖ ਤੱਕ ਜਿਹੜਾ ਇੱਕ ਪਰਿਵਾਰ ਆ ਉਹ ਮਤਲਬ ਜੇ ਕੋਈ ਬਿਮਾਰ ਹੋਏਗਾ, ਕਿਸੇ ਵੀ ਹਸਪਤਾਲ ਜਾਏ, ਪ੍ਰਾਈਵੇਟ ਚਾਹੇ ਕਿ ਜਾਏਗਾ, ਤਾਂ ਉਹਦਾ 10 ਲੱਖ ਦਾ ਰੁਪਏ ਤੱਕ ਦਾ ਇਲਾਜ ਜਿਹੜਾ ਅਕਤੂਬਰ ਦੇ ਵਿੱਚ ਸ਼ੁਰੂ ਹੋਣਾ ਅਤੇ ਉਹ ਸਾਰਾ ਮਤਲਬ ਮਾਫ ਹੋਏਗਾ। ਉੱਥੇ ਜਾਣਾ ਹੀ ਨਹੀਂ ਜਾਣਾ, ਤੁਸੀਂ ਕੋਈ ਫਾਰਮ ਨਹੀਂ ਭਰਨਾ, ਕੋਈ ਕੁਛ ਨਹੀਂ ਕਰਨਾ। ਇਹ ਕਿੱਡੀ ਵੱਡੀ ਗੱਲ ਹੈ। ਅਤੇ ਹੁਣ ਇਹੋ ਜਿਹੀਆਂ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀ ਤੁਸੀਂ ਘਰ ਬੈਠੇ ਹੀ ਇੱਕ ਪੋਰਟਲ 'ਚ ਆਪਣੇ ਨੰਬਰ ਜਾਰੀ ਕੀਤਾ 1076, ਉਹਦੇ ਵਿੱਚ ਤੁਸੀਂ ਘਰ ਬੈਠੇ ਸਹੂਲਤਾਂ ਲੈ ਸਕਦੇ ਆ। ਅਵੇਅਰਨੈਸ ਲੋਕਾਂ ਵਿੱਚ ਬਹੁਤ ਆਈ ਹੋਈ ਹੈ ਇਸ ਚੀਜ਼ ਦੀ। ਇਸੇ ਤਰ੍ਹਾਂ ਹੀ ਹੋਰ ਬਹੁਤ ਸਾਰੇ ਇਹੋ ਜਿਹੇ ਕੰਮ ਨੇ ਜਿਹੜੇ ਕਿ ਅਸੀਂ ਜੇ ਗਿਣਾਉਣ ਲੱਗੀਏ ਤਾਂ ਮੇਰਾ ਖਿਆਲ ਆ ਵੀ ਪੂਰਾ ਦਿਨ ਲੱਗ ਜਾਏਗਾ, ਕਿਉਂਕਿ ਸਰਕਾਰ ਹਮੇਸ਼ਾ ਹੀ ਮਤਲਬ ਲੋਕਾਂ ਦੇ ਲਈ ਕੰਮ ਕਰ ਰਹੀ ਹੈ। ਕੋਈ ਇਹਦੇ ਵਿੱਚ ਕੋਈ ਲੋਕ ਖੁਸ਼ ਨੇ, ਲੋਕ ਖੁਸ਼ ਨੇ। ਪੋਲੀਟੀਕਲ ਪਾਰਟੀਆਂ ਜਿਹੜੀਆਂ ਆਪੋਜੀਸ਼ਨ ਹੈ, ਉਹਨਾਂ ਨੂੰ ਤਾਂ ਇਹ ਹੈ ਵੀ ਮਾਨ ਸਾਹਿਬ ਇਹ ਜਿਹੜਾ ਇੱਕ ਆਮ ਘਰਾਂ 'ਚੋਂ ਉੱਠ ਕੇ ਅੱਜ ਮੁੱਖ ਮੰਤਰੀ ਬਣ ਗਿਆ, ਉਹ ਤਾਂ ਉੱਥੇ ਵੀ ਕਹਿੰਦੇ ਕੈਸੇ ਕਹੇ ਇਹ ਆਏ ਨੇ, ਮਟੀਰੀਅਲ ਆਇਆ, ਇਹੋ ਜਿਹੇ ਵੀ ਲੋਕ ਬੋਲਦੇ ਨੇ ਉੱਥੇ ਜਿਹੜੇ ਪੋਲੀਟੀਕਲ ਨੇ। ਅਤੇ ਇਸ ਕਰਕੇ ਇਹ ਲੋਕ ਸਾਡਾ ਦੇਖੋ ਫਸਟ ਟਨਿਓਰ ਆ ਸਾਡੀ ਬੜੀ ਵਧੀਆ ਨਿਕਲੀ ਆ। ਮੈਂ ਕਹਿੰਦਾ ਵੀ ਸਾਡੀ ਪਾਰਟੀ ਨੇ ਜੋ ਵੀ ਕੰਮ ਕੀਤੇ ਨੇ ਉਹ ਸ਼ਲਾਘਾਯੋਗ ਕੰਮ ਨੇ, ਸਰਕਾਰ ਨੇ ਕੰਮ ਬਹੁਤ ਸ਼ਲਾਘਾਯੋਗ ਕੰਮ ਕੀਤੇ ਨੇ। ਅਤੇ ਆਉਣ ਵਾਲੇ ਸਮੇਂ ਜਾਂ 11 ਜਦ ਆਪਣੇ ਅਜੇ 1.5 ਸਾਲ ਪਿਆ, 1.5 ਸਾਲ ਦੇ ਵਿੱਚ ਇੰਨੇ ਕੁ ਕੰਮ ਕਰ ਜਾਣੇ, ਲੋਕਾਂ ਨੇ ਆਪਣੇ ਆਪ ਕਹਿਣਾ ਜੀ ਇਹੀ ਪਾਰਟੀ ਸਾਨੂੰ ਲੈ, ਇਹਨਾਂ ਦੀ ਸਰਕਾਰ ਲੈ ਕੇ ਆਵਾਂਗੇ। ਕਿਉਂਕਿ ਹੁਣ ਤੁਸੀਂ ਕਾਂਗਰਸ ਆਪੋ ਧੜ ਪਈ ਹੋਈ ਪਈ ਹੈ ਅਤੇ ਅਕਾਲੀਆਂ ਦਾ ਤੁਸੀਂ ਦੇਖ ਹੀ ਰਹੇ ਹੋ। ਅਤੇ ਲੋਕਾਂ ਦੇ ਹਿੱਤ ਪਹਿਲੀ ਵਾਰ ਹੋਇਆ ਕਿ ਲੋਕਾਂ ਦੇ ਕੰਮ ਹੋਣ ਲੱਗੇ ਨੇ।
ਅਤੇ ਅੱਗੇ ਕੀ ਹੁੰਦਾ ਸੀਗਾ, ਨੌਕਰੀਆਂ ਜਿਹੜੀਆਂ ਮਿਲੀਆਂ ਸੀਗੀਆਂ ਦੇਖ ਲਓ, 55,000 ਤੋਂ ਉੱਪਰ ਨੌਕਰੀਆਂ, ਪੱਕੀਆਂ ਨੌਕਰੀਆਂ ਦਿੱਤੀਆਂ ਨੇ।
ਜੀ ਬੰਗੜ ਸਾਹਿਬ, ਇੱਕ ਚੀਜ਼ ਹੋਰ ਵੀ ਹੈ ਵੀ ਜਿੱਦਾਂ ਤੁਸੀਂ ਗੱਲ ਪ੍ਰਾਪਤੀਆਂ ਦੱਸ ਰਹੇ ਹੋ ਪਾਰਟੀ ਦੀਆਂ, ਹੁਣ ਜਿਸ ਤਰ੍ਹਾਂ ਬੀਜੇਪੀ ਦੀ ਗੱਲ ਕਰੀਏ, ਜਿਵੇਂ ਕਿ ਕਿਹਾ ਜਾਂਦਾ ਵੀ ਬੀਜੇਪੀ ਜਿਹੜੀ ਹੈ ਬੜੀ ਵੱਡੀ ਪਾਰਟੀ ਹੈ, ਪੂਰੀ ਨੈਸ਼ਨਲ ਪਾਰਟੀ ਹੈ, ਪੂਰੇ ਇੰਡੀਆ ਦੀ ਸਭ ਤੋਂ ਵੱਡੀ ਪਾਰਟੀ, ਪਰ 2027 ਦੇ ਵਿੱਚ ਹੁਣ ਇੱਕ ਚਰਚਾ ਹੋ ਰਹੀ ਹੈ ਵੀ ਜਿਹੜਾ ਆਮ ਆਦਮੀ ਪਾਰਟੀ ਦਾ ਮੁਕਾਬਲਾ ਜਿਹੜਾ ਹੁਣ ਬੀਜੇਪੀ ਦੇ ਨਾਲ ਹੋਏਗਾ, ਕਿਉਂਕਿ ਕਾਂਗਰਸ ਔਰ ਜਿਹੜੀ ਅਕਾਲੀ ਦਲ ਦੇ ਵਿੱਚ ਜਿਹੜਾ ਉਹਨਾਂ ਦਾ ਆਪਸੀ ਜਿਹੜਾ ਉਹ ਫੁੱਟ ਪਈ ਹੋਈ ਹੈ, ਉਹਦਾ ਫਾਇਦਾ ਜਿਹੜਾ ਹੈ ਕਿਤੇ ਨਾ ਕਿਤੇ ਬੀਜੇਪੀ ਨਾਲ ਲੈ ਜੇ। ਤੁਹਾਡੀ ਟੱਕਰ ਜਿਹੜੀ ਹੈ ਹੁਣ ਬੀਜੇਪੀ ਦੇ ਨਾਲ ਹੈ।
ਨਹੀਂ, ਇਹ ਕੋਈ ਨਹੀਂ, ਸਾਡੀ ਕਿਸੇ ਨਾਲ ਟੱਕਰ ਨਹੀਂ ਹੈਗੀ, ਕਿਉਂ ਸਾਡੀ ਪਾਰਟੀ ਪੂਰੇ ਪ੍ਰਚੰਡ ਬਹੁਮਤ ਨਾਲ ਜਿੱਤ ਕੇ ਸਰਕਾਰ ਬਣਾਊਗੀ, ਕਿਉਂਕਿ ਸਾਨੂੰ ਦਿਖ ਰਿਹਾ, ਕਿਉਂਕਿ ਜੀ ਜੋ ਲੋਕਾਂ ਦੇ ਵਿੱਚ ਕਰ ਰਹੇ ਹਾਂ, ਲੋਕਾਂ ਦੇ ਵਿੱਚ ਜਿਹੜੇ ਆਮ ਲੋਕ ਨੇ ਉਹਨਾਂ ਦੇ ਵਿੱਚ ਜਾ ਕੇ ਜਦੋਂ ਗੱਲ ਕਰਦੇ ਆ ਜੀ, ਸਾਨੂੰ ਤਾਂ ਬਹੁਤ ਬੈਨੀਫਿਟ ਮਿਲੇ ਨੇ ਅਤੇ ਅੱਧੇ ਨੌਕਰੀਆਂ ਮਿਲੇ ਨੇ। ਆਪਣੇ ਇੱਥੇ ਜਨੌਦਾ ਪਿੰਡ ਆ ਇੱਕ, ਉਹਦੇ 'ਚ 20-25 ਨੌਕਰੀਆਂ ਇੱਕ ਉਸ ਪਰਿਵਾਰ ਨੂੰ ਨੌਕਰੀਆਂ ਮਿਲੀਆਂ ਨੇ ਜਿਹਦੇ ਘਰ ਦੇ ਵਿੱਚ ਰੋਟੀ ਵੀ ਨਹੀਂ ਬਣਦੀ ਸੀ, ਪੱਕਦੀ ਸੀਗੀ।
ਬਿਲਕੁਲ ਜੀ,
ਉਹਨਾਂ ਨੂੰ ਮਤਲਬ ਉਹ ਕਰਿਆ ਉਹਨਾਂ ਨੇ, ਉੱਥੇ ਨੌਕਰੀਆਂ ਦਿੱਤੀਆਂ ਨੇ ਉਹਨਾਂ ਦੇ ਕਿ ਜਿਨ੍ਹਾਂ ਦੇ ਅੱਗੇ ਕੀ ਹੁੰਦਾ ਸੀਗਾ, ਜਿਹੜੇ ਲੋਕ ਮਤਲਬ ਜਿਹੜੇ ਲੋਕ ਮਤਲਬ ਵੱਡੇ ਲੋਕ ਸੀਗੇ, ਉਹ ਕੀ ਕਰਦੇ ਸੀ, ਪੈਸਾ ਦੇ ਕੇ, ਰਿਸ਼ਵਤ ਦੇ ਕੇ ਮਤਲਬ ਉਹ ਆਪਣਾ ਗਰੀਬ ਬੰਦਿਆਂ ਦਾ ਹੱਕ ਮਾਰ ਲੈਂਦੇ ਸੀਗੇ।
ਬਿਲਕੁਲ ਬਿਲਕੁਲ ਜੀ,
ਇਹ ਪਹਿਲੀ ਵਾਰ ਹੋਇਆ ਕਿ ਮੈਰਿਟ ਦੇ ਆਧਾਰ 'ਤੇ ਉੱਤੇ ਨੌਕਰੀਆਂ ਮਿਲ ਰਹੀਆਂ ਨੇ। ਕੋਈ ਬੰਦਾ ਪੰਜਾਬ ਦੇ ਵਿੱਚ ਇੱਕ ਬੰਦਾ ਵੀ ਕਹਿ ਕੇ ਦਿਖਾ ਦੇਵੇ ਵੀ ਅਸੀਂ ਕੋਈ ਰਿਸ਼ਵਤ ਚੱਲੀ ਹੋਵੇ ਜਾਂ ਕੋਈ ਕਿਸੇ ਦੀ ਸਿਫਾਰਸ਼ ਚੱਲੀ ਹੋਵੇ। ਨਿਰੋਲ ਮੈਰਿਟ ਦੇ ਉੱਤੇ ਨੌਕਰੀਆਂ ਮਿਲ ਰਹੀਆਂ ਨੇ, ਕੋਈ ਦਿੱਕਤ ਨਹੀਂ ਹੈ ਕਿਸੇ ਨੂੰ। ਸੋ ਇਹ ਜਿਹੜੀ ਚੀਜ਼ਾਂ ਨੇ ਮਤਲਬ ਇਹ ਲੋਕਾਂ ਦੇ ਵਿੱਚ ਇੱਕ ਆਧਾਰ ਬਣਦੀਆਂ ਨੇ। ਜਦੋਂ ਹੁਣ ਪਿੰਡਾਂ ਦੇ ਵਿੱਚ ਆਓ, ਪਿੰਡਾਂ ਦੇ ਵਿੱਚ ਜਿਹੜੇ ਛੱਪੜ ਸੀਗੇ ਉੱਥੇ ਮੱਛਰ ਇੰਨੇ ਹੁੰਦੇ ਸੀਗੇ, ਲੋਕਾਂ ਨੂੰ ਮਤਲਬ ਬਿਮਾਰੀਆਂ ਹੀ ਇੰਨੀਆਂ ਪੈਦਾ ਹੋ ਜਾਂਦੀਆਂ ਸੀਗੀਆਂ, ਉਹ ਹੁੰਦੇ ਸੀ। ਹੁਣ ਉਹਦੇ ਟੋਭਿਆਂ ਦਾ ਬੜਾ ਨਵੀਨੀਕਰਨ ਕੀਤਾ ਜਾ ਰਿਹਾ, ਉਹ ਪਾਣੀ ਯੂਟੀਲਾਈਜ਼ ਕੀਤਾ ਜਾਏਗਾ ਕਿਸੇ ਢੰਗ ਦੇ ਨਾਲ। ਸੋ ਇਹ ਜਿਹੜੀ ਚੀਜ਼ਾਂ ਮਤਲਬ ਲੋਕਾਂ ਨੂੰ ਗਰਾਊਂਡ ਰਿਐਲਿਟੀ 'ਤੇ ਜੇ ਫੈਸਿਲਿਟੀਆਂ ਮਿਲਦੀਆਂ ਨੇ, ਉਹ ਸਾਡੀ ਆਮ ਆਦਮੀ ਪਾਰਟੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਰਕੇ ਦਿੱਤਾ ਹੈਗਾ। ਅਤੇ ਇਹੀ ਕਾਰਨ ਹੈ ਕਿ ਲੋਕਾਂ ਵਿੱਚ ਇਹ ਹਰਮਨ ਪਿਆਰੇ ਹੋ ਰਹੇ ਨੇ। ਡੇ ਬਾਈ ਡੇ ਜਿਹੜੇ ਸਾਡਾ ਆਮ ਆਦਮੀ ਪਾਰਟੀ ਦਾ ਸੰਗਠਨ ਵੀ ਹੈ, ਉਹ ਵੀ ਲੋਕਾਂ ਨੂੰ ਜਿਹੜੀਆਂ ਇਹ ਫੈਸਿਲਿਟੀਆਂ ਜਿਹੜੀਆਂ ਮਿਲ ਰਹੀਆਂ ਨੇ, ਉਹਨਾਂ ਨੂੰ ਘਰ ਘਰ ਜਾ ਕੇ ਦੱਸ ਰਹੇ ਨੇ, ਅਵੇਅਰ ਕਰ ਰਹੇ ਨੇ ਕਿ ਆਹ ਜਿਹੜੀ ਇੱਦਾਂ ਇਹ ਜਿਹੜੇ ਇਸ ਚੀਜ਼ ਦਾ ਬੈਨੀਫਿਟ ਤੁਸੀਂ ਇੱਦਾਂ ਲੈਣਾ, ਅਤੇ ਉਹਨਾਂ ਦੇ ਪਰਫਾਰਮੇ ਵੀ ਭਰਾਈ ਦੇ, ਔਨਲਾਈਨ ਵੀ ਜਾ ਕੇ ਕੰਮ ਕਰਵਾ ਰਹੇ ਆ। ਸੋ ਲੋਕ ਬਹੁਤ ਖੁਸ਼ ਨੇ, ਇਸ ਕਰਕੇ ਮੈਂ ਇਹ ਤਾਂ ਪੂਰਾ ਸੈਟਿਸਫਾਈਡ ਹਾਂ ਕਿਉਂਕਿ ਸਾਡੀ ਸਰਕਾਰ ਜਿਹੜੀ ਹੈ ਜੋ ਕਰ ਰਹੀ ਹੈ ਵਧੀਆ ਕਰ ਰਹੀ ਹੈ, ਕਿਸੇ ਦਾ ਅੱਜ ਤੱਕ ਮਾੜਾ ਨਹੀਂ ਕੀਤਾ। ਬਾਕੀ ਪੋਲੀਟੀਕਲ ਪਾਰਟੀਆਂ ਦੀ ਆਦਤ ਹੁੰਦੀ ਆ ਵੀ ਉਹਨਾਂ ਨੇ ਤਾਂ ਜਿਹੜੀਆਂ ਆਪੋਜੀਸ਼ਨ ਹੈਗੀਆਂ ਨੇ ਉਹਨਾਂ ਨੇ ਤਾਂ ਬੋਲਣਾ ਹੀ ਬੋਲਣਾ ਹੁੰਦਾ।
ਬਿਲਕੁਲ ਬਿਲਕੁਲ। ਸੋ ਇਹ ਸਨ ਅਮਰੀਕ ਸਿੰਘ ਬੰਗੜ ਜੀ, ਜਿਨ੍ਹਾਂ ਨੇ ਆਪਣਾ ਇੱਕ ਸਿਆਸੀ ਤਜਰਬਾ ਸਾਂਝਾ ਕੀਤਾ। ਸੋ ਪੰਜਾਬ ਦੇ ਅੰਦਰ, ਪੰਜਾਬ ਦੀ ਸਿਆਸਤ ਦੇ ਵਿੱਚ ਹਮੇਸ਼ਾ ਹੀ ਕੋਈ ਨਾ ਕੋਈ ਸਰਗਰਮੀ ਬਣੀ ਰਹਿੰਦੀ ਹੈ। ਆਮ ਆਦਮੀ ਪਾਰਟੀ ਦੀ ਸਰਕਾਰ ਜਿਸ ਤਰ੍ਹਾਂ 2022 ਦੇ ਵਿੱਚ ਆਈ, ਜੋ ਪਿਛਲੀਆਂ ਸਰਕਾਰਾਂ ਦੀ ਗੱਲ ਕਰੀ, ਉਹਨਾਂ ਨੇ ਕੰਮ ਕੀਤੇ ਔਰ ਆਮ ਆਦਮੀ ਪਾਰਟੀ ਨੇ ਆ ਕੇ ਗਰੰਟੀਆਂ ਦਿੱਤੀਆਂ ਔਰ ਹੁਣ ਤਕਰੀਬਨ 1.5 ਸਾਲ ਰਹਿ ਚੱਲਿਆ, ਜਿਹਦੇ ਵਿੱਚ ਜੋ ਉਹਨਾਂ ਨੇ ਪ੍ਰਾਪਤੀਆਂ ਕੀਤੀਆਂ ਜਾਂ ਹੋਰ ਪ੍ਰਾਪਤੀਆਂ ਕਰੇਗੀ, ਸੋ ਉਹਦੇ ਨਤੀਜੇ ਜਿਹੜੇ ਆ ਪੰਜਾਬ ਦੇ ਲੋਕ, ਪੰਜਾਬ ਦੀ ਜਨਤਾ ਦੇਗੀ, ਵੋਟਾਂ ਰਾਹੀਂ ਦੇਗੀ। ਸੋ 2027 ਦੇ ਵਿੱਚ ਦੇਖਣਾ ਹੋਏਗਾ ਕਿ ਪੰਜਾਬ ਦੇ ਅੰਦਰ ਕਿਹਦਾ ਮਾਹੌਲ ਬਣਦਾ, ਕਿਉਂਕਿ ਭਾਜਪਾ ਜਾਂ ਹੋਰ ਪਾਰਟੀਆਂ ਦੇ ਵਿੱਚ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਵਿਚਾਰ ਚਰਚਾ ਬਣੀ ਹੋਈ ਹੈ, ਕਿਉਂਕਿ ਹੁਣ ਜਿੱਥੇ ਸਿੱਖ ਭਾਈਚਾਰਾ ਵੋਟ ਹੈ, ਹਿੰਦੂ ਵੋਟ ਹੈ ਜਾਂ ਹੋਰ ਜਿਹੜੇ ਭਾਈਚਾਰੇ, ਜਿਵੇਂ ਕਿ ਬੰਗੜ ਸਾਹਿਬ ਜਿਹੜੇ ਨੇ ਐਸਸੀ ਵਿੰਗ ਨੂੰ ਰਿਪਰੈਜ਼ੈਂਟ ਕਰਦੇ ਨੇ, ਇਹ ਵੀ ਇੱਕ ਬੜਾ ਵੱਡਾ ਭਾਈਚਾਰਾ ਹੈ ਜਿਹਦੀ ਵੋਟ ਜਿਹੜੀ ਬੜੀ ਵੱਡੀ ਵੋਟ ਹੈ। ਸੋ ਦੇਖਣਾ ਹੋਏਗਾ 2027 ਦੀਆਂ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣੇਗਾ। ਸੋ ਇਸ ਵਾਰੀ ਜਿਹੜਾ ਮੁਕਾਬਲਾ ਵੀ ਬੜਾ ਜ਼ਬਰਦਸਤ ਹੋਣਾ, ਪਰ ਜੇਕਰ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਨੇ ਵਧੀਆ ਕੰਮ ਕੀਤੇ ਨੇ, ਪੰਜਾਬ ਦੇ ਅੰਦਰ ਚੰਗਾ ਕੰਮ ਕੀਤੇ ਨੇ, ਜਿਸ ਤਰ੍ਹਾਂ ਕਿ ਬੰਗੜ ਸਾਹਿਬ ਨੇ ਦੱਸਿਆ, ਤਾਂ ਲੋਕਾਂ ਨੇ ਵੋਟਾਂ ਪਾ ਕੇ ਮੁੜ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣੀ ਹੈ, ਕਹਿਣਾ ਹੈ ਸਾਡੇ ਅਮਰੀਕ ਸਿੰਘ ਬੰਗੜ ਜੀ ਦਾ। ਕੈਮਰਾਮੈਨ ਦੇ ਨਾਲ ਰਜਿੰਦਰ ਸਿੰਘ ਕੋਹਲੀ।